ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੀਮਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ, ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਪਹਿਲੇ ਸੂਏ ਤਾਜ਼ੀ ਸੂਈ ਜਰਸੀ ਵੱਛੀ ਦਿਖਾਉਣੀ ਆ, ਚੰਗੇ ਥਣ ਹਵਾਨੇ ਵਾਲੀ ਤੇ ਚੰਗੇ ਦੁੱਧ ਵਾਲੀ ਬਾਈ ਜੀ ਹੁਣੇ ਦੱਸਦੇ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾ ਸੂਆ ਵੱਛੀ ਸੂਈ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਚਾਰ ਦਿਨ ਸੂਈ ਨੂੰ ਸਮਾਂ ਹੋ ਗਿਆ ਤੇ ਅਠਾਰਾਂ ਕਿਲੋ ਬੋਲਾ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ, ਬੱਚਾ ਮਗਰ ਵੱਛਾ। ਥਣ ਸੋਹਣੇ ਦੋਸਤੋ, ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ, ਫੋਰ ਸ਼ਾਂਗ ਪੂਰਾ ਵੀ ਨਹੀਂ, ਹੱਥੀ ਚੁਆਈ ਵਾਲਾ ਥਣ ਦੋਸਤੋ। ਕੱਦ ਕਾਠ ਚੰਗਾ, ਵੱਡਾ ਕੱਦ ਕਾਠ ਆ। ਹਵਾਨਾ ਦੋਸਤੋ ਪੂਰਾ ਚੰਗਾ ਤਿਆਰ ਕੀਤਾ ਹੋਇਆ ਵੱਛੀ ਨੇ। ਦੁੱਧ ਬਾਈ ਹੁਣੇ ਕਹਿੰਦੇ ਅਠਾਰਾਂ ਕਿਲੋ ਥੱਲੇ ਤਿਆਰ ਆ, ਚਾਰਾਂ ਦਿਨਾਂ ਦੀ ਸੂਈ ਥੱਲੇ। ਥਣ ਸੋਹਣੇ ਦੋਸਤੋ, ਹਵਾਨਾ ਚੰਗਾ ਵੱਛੀ ਨੇ ਤਿਆਰ ਕੀਤਾ ਹੋਇਆ, ਬੱਚਾ ਮਗਰ ਵੱਛਾ, ਕੱਦ ਕਾਠ ਚੰਗਾ ਦੋਸਤੋ। ਪੰਜਾਬ ਵਾਲੀ ਜਰਸੀ, ਥੋੜੀ ਕ੍ਰੋਸ ਅੰਗ ਦੇ ਵਿੱਚ, ਪ੍ਰਿੰਟ ਪੂਰਾ ਸੋਹਣਾ ਦੋਸਤੋ ਵੱਛੀ ਦਾ। ਕੱਦ ਕਾਠ ਚੰਗਾ, ਵੱਡਾ ਕੱਦ ਕਾਠ ਆ, ਥਣਾਂ ਦੀ ਸੋਹਣੀ ਆ ਦੋਸਤੋ, ਨਿੱਗਰ ਵੀ ਚੰਗੀ ਆ ਦੋਸਤੋ। ਚਾਰਾਂ ਥਣਾਂ ਸੇਮ ਹੀ ਸਾਈਜ਼, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਹੱਥੀ ਚੁਆਈ ਵਾਲਾ ਥਣ ਆ ਦੋਸਤੋ, ਫੋਟ ਸ਼ਾਂਗ ਪੂਰਾ ਵੀ ਨਹੀਂ। ਰੇਟ ਬਾਈ ਜੀ ਹੁਣੇ ਕਹਿੰਦੇ ਫੋਨ ਤੇ ਕਰਾਂਗੇ, ਜਿਹਨੂੰ ਪਸੰਦ ਆਜੂ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਹ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।